ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਬੰਦਾ ਬਹੁਤ ਗਰੀਬ ਹੁੰਦਾ ਆ, ਕੰਗਾਲੀ ਦੇ ਵਿੱਚ ਚਲਾ ਜਾਂਦਾ ਆ, ਪੈਸਾ ਕੋਈ ਘਰ ਨਹੀਂ ਹੁੰਦਾ ਹੈਗਾ, ਖਾਣ ਨੂੰ ਘਰ ਕੁਛ ਨਹੀਂ ਹੁੰਦਾ, ਪਰਿਵਾਰ ਹੁੰਦਾ ਆ ਉਹਦਾ, ਪਰ ਉਹ ਕਰੇ ਤਾਂ ਕੀ ਕਰੇ, ਹੈ ਨਾ? ਉਹ ਇੱਕ ਬਾਬਾ ਜੀ ਦੇ ਕੋਲ ਜਾਂਦਾ ਆ, ਜਿਹਦੇ ਬਾਰੇ ਉਹਨੇ ਕਾਫੀ ਕੁਝ ਸੁਣਿਆ ਹੁੰਦਾ, ਚਰਚਾ ਹੁੰਦੀ ਆ ਕਿ ਉਹ ਜੋ ਮੂੰਹੋਂ ਕਹਿੰਦੇ ਆ, ਕਈ ਚਮਤਕਾਰ ਜਿਹੜੇ ਆ ਉਹ ਬਾਬਾ ਜੀ ਕਰ ਦਿੰਦੇ ਆ। ਉਹ ਇਸੇ ਆਸ ਨਾਲ ਜਾਂਦਾ ਕਿ ਸ਼ਾਇਦ ਮੇਰਾ ਕੋਈ ਕੰਮ ਜਿਹੜਾ ਚੱਲ ਪਵੇ। ਬਾਬਾ ਜੀ ਨੂੰ ਸਾਰੀ ਗੱਲ ਦੱਸਦਾ, ਬਾਬਾ ਜੀ ਧਿਆਨ ਨਾਲ ਸੁਣਦੇ ਆ ਅਤੇ ਫਿਰ ਉਹਨੂੰ ਆਪਣੀ ਕੁੱਲੀ ਦੇ ਵਿੱਚੋਂ ਚਾਰ ਮੋਮਬੱਤੀਆਂ ਦਿੰਦੇ ਆ, ਪਰ ਸਖਤ ਹਦਾਇਤ ਦਿੰਦੇ ਆ ਕਿ ਮੇਰੀ ਗੱਲ ਧਿਆਨ ਨਾਲ ਸੁਣੀਂ, ਇਹਦੀ ਗਲਤ ਵਰਤੋਂ ਨਾ ਕਰੀਂ। ਉਹ ਮੰਨ ਲੈਂਦਾ। ਕਹਿੰਦਾ ਕਿ ਪਹਿਲੀ ਮੋਮਬੱਤੀ ਤੂੰ ਬਾਲ ਲਈਂ ਅਤੇ ਉੱਤਰ ਦਿਸ਼ਾ ਦੇ ਵੱਲ ਤੁਰ ਪਈਂ। ਜਿੱਥੇ ਮੋਮਬੱਤੀ ਬੁਝੂਗੀ, ਉੱਥੋਂ ਜਿਹੜਾ ਇਹ ਥੱਲਿਓਂ ਧਰਤੀ ਨੂੰ ਪੱਟੀਂ, ਤੇਰੇ ਮਦਦ ਜੋਗੇ ਪੈਸੇ ਜਿਹੜੇ ਤੈਨੂੰ ਮਿਲ ਜਾਣੇ ਆ। ਫਿਰ ਜੇ ਫਿਰ ਵੀ ਤੇਰਾ ਮਤਲਬ ਕਿ ਨਾ ਸਰਿਆ, ਪੈਸੇ ਮੁੱਕ ਗਏ, ਫਿਰ ਦੂਜੀ ਮੋਮਬੱਤੀ ਜਿਹੜੀ ਆ ਉਹ ਪੂਰਬ ਦਿਸ਼ਾ ਵੱਲ ਲੈ ਕੇ ਜਾਈਂ ਅਤੇ ਤੀਜੀ ਮੋਮਬੱਤੀ ਪੱਛਮ ਦਿਸ਼ਾ ਦੇ ਵੱਲ ਲੈ ਕੇ ਜਾਈਂ, ਚੌਥੀ ਮੋਮਬੱਤੀ ਦੱਖਣ ਵੱਲ ਲੈ ਕੇ ਜਾਣੀ ਆ, ਪਰ ਇਹਦੀ ਕਦੇ ਤੈਨੂੰ ਲੋੜ ਨਾ ਪਵੇ, ਇਹ ਨਾ ਕਦੇ ਲੈ ਕੇ ਜਾਈਂ, ਪਰ ਤੈਨੂੰ ਮੈਂ ਦੇ ਦਿੱਤੀ ਆ, ਇਹ ਦੇਣੀ ਜ਼ਰੂਰੀ ਹੁੰਦੀ ਆ, ਸਾਡੀ ਪ੍ਰਕਿਰਿਆ ਦੇ ਵਿੱਚ ਹੁੰਦੀ ਆ, ਪਰ ਇਹਦੀ ਵਰਤੋਂ ਨਾ ਕਰੀਂ ਕਦੇ ਵੀ। ਸੱਤ ਬਚਨ ਕਹਿ ਕੇ ਬਾਬਾ ਜੀ ਦੀ ਗੱਲ ਮੰਨ ਕੇ ਘਰ ਨੂੰ ਆ ਜਾਂਦਾ ਆ। ਦੂਸਰੇ ਦਿਨ ਸਵੇਰੇ ਉੱਠ ਕੇ ਉਹ ਪਹਿਲੀ ਮੋਮਬੱਤੀ ਬਾਲ ਕੇ ਉੱਤਰ ਦਿਸ਼ਾ ਵੱਲ ਨੂੰ ਤੁਰ ਪੈਂਦਾ ਆ। ਜਿੱਥੇ ਮੋਮਬੱਤੀ ਬੁਝਦੀ ਆ, ਉੱਥੋਂ ਉਹ ਜ਼ਮੀਨ ਨੂੰ ਪੁੱਟਦਾ ਆ। ਉੱਥੇ ਬਹੁਤ ਸਾਰੇ ਜਿਹੜੇ ਆ ਉਹ ਚਾਂਦੀ ਦੇ ਸਿੱਕੇ ਮਿਲਦੇ ਆ ਉਹਨੂੰ। ਬੜਾ ਖੁਸ਼ ਹੁੰਦਾ ਆ। ਚਾਂਦੀ ਦੇ ਸਿੱਕਿਆਂ ਨਾਲ ਕਾਫੀ ਦਿਨ, ਸਾਲ ਭਰ ਉਹਦਾ ਜਿਹੜਾ ਖੁੱਲ੍ਹਾ ਗੁਜ਼ਾਰਾ ਚੱਲਣਾ ਸੀਗਾ। ਬੜਾ ਖੁਸ਼ ਹੋ ਕੇ ਸਾਰੇ ਪੈਸੇ ਇਕੱਠੇ ਕਰਕੇ ਘਰ ਨੂੰ ਆ ਜਾਂਦਾ ਆ। ਹੁਣ ਮਾਈਂਡ ਦੇ ਵਿੱਚ ਲਾਲਚ ਆ ਗਿਆ। ਹੁਣ ਦੂਸਰੇ ਦਿਨ ਹੀ ਜਿਹੜੀ ਆ ਉਹ ਦੂਜੀ ਮੋਮਬੱਤੀ ਉਹਨੇ ਬਾਲ ਲਈ ਅਤੇ ਪੂਰਬ ਦਿਸ਼ਾ ਵੱਲ ਨੂੰ ਤੁਰ ਪਿਆ। ਜਿੱਥੇ ਮੋਮਬੱਤੀ ਬੁਝੀ, ਉੱਥੇ ਉਹਨੇ ਉਸ ਥਾਂ ਨੂੰ ਪੱਟਿਆ। ਉੱਥੇ ਉਹਨੂੰ ਸੋਨੇ ਦੀਆਂ ਮੋਹਰਾਂ ਮਿਲੀਆਂ।
ਬਹੁਤ ਖੁਸ਼ ਹੋਇਆ, ਮਾਲੋ ਮਾਲ ਹੋ ਗਿਆ, ਰਾਜਿਆਂ ਵਾਲੀ ਫੀਲਿੰਗ ਆ ਗਈ, ਅਮੀਰ ਹੋ ਗਿਆ। ਘਰ ਨੂੰ ਆ ਜਾਂਦਾ। ਲਾਲਚ ਫੇਰ ਵੱਧਦਾ ਆ। ਤੀਸਰੇ ਦਿਨ ਹੀ ਤੀਜੀ ਮੋਮਬੱਤੀ ਬਾਲ ਲੈਂਦਾ ਤੇ ਪੱਛਮ ਦਿਸ਼ਾ ਦੇ ਵੱਲ ਤੁਰ ਪੈਂਦਾ। ਜਿੱਥੇ ਜਾ ਕੇ ਮੋਮਬੱਤੀ ਬੁਝਦੀ ਆ, ਉੱਥੋਂ ਜਾ ਕੇ ਉਹ ਥਾਂ ਪੱਟਦਾ। ਉੱਥੋਂ ਹੀਰੇ ਮਿਲਦੇ, ਹੀਰੇ ਬਹੁਤ ਮਹਿੰਗੇ ਹੁੰਦੇ ਆ। ਮਾਲੋ ਮਾਲ, ਖੁਸ਼, ਮੇਰੀ ਤਾਂ ਜ਼ਿੰਦਗੀ ਬਣ ਗਈ ਕਹਿੰਦਾ। ਚੌਥਾ ਦਿਨ ਆਉਂਦਾ ਆ। ਬਾਬਾ ਜੀ ਨੇ ਕਿਹਾ ਸੀ ਚੌਥੀ ਮੋਮਬੱਤੀ ਤੈਂ ਬਾਲਣੀ ਹੀ ਨਹੀਂ ਤੇ ਦੱਖਣ ਦਿਸ਼ਾ ਵੱਲ ਜਾਣਾ ਨਹੀਂ। ਉਹਨੂੰ ਲੱਗਦਾ ਹੈ ਕਿ ਬਾਬਾ ਜੀ ਨੇ ਇਸ ਚੀਜ਼ ਤੋਂ ਪਤਾ ਨਹੀਂ ਕਿਉਂ ਰੋਕਿਆ ਆ। ਹੋ ਸਕਦਾ ਜੇ ਪਹਿਲੇ ਦਿਨ ਮੈਨੂੰ ਚਾਂਦੀ ਦੇ ਸਿੱਕੇ ਮਿਲਦੇ ਆ, ਦੂਸਰੇ ਦਿਨ ਸੋਨੇ ਦੀਆਂ ਮੋਹਰਾਂ ਮਿਲਦੀਆਂ, ਤੀਸਰੇ ਦਿਨ ਮੈਨੂੰ ਹੀਰੇ ਮਿਲਦੇ ਆ, ਤੇ ਚੌਥੇ ਦਿਨ ਪਤਾ ਨਹੀਂ ਕੀ ਮਿਲਣਾ ਆ, ਉਹ ਤੋਂ ਵੀ ਵਧੀਆ ਚੀਜ਼, ਕਿਉਂਕਿ ਹਰੇਕ ਦਿਨ ਜਿਹੜੀ ਆ ਉਹ ਵਧੀਆ ਤੋਂ ਵਧੀਆ ਚੀਜ਼ ਜਿਹੜੀ ਆ ਉਹ ਮੈਨੂੰ ਮਿਲ ਰਹੀ ਆ। ਹੋ ਸਕਦਾ ਜਵਾਹਰਾਤ ਲਾਲ ਜਿਹੜੇ ਆ ਉਹ ਇੱਧਰ ਛੁਪੇ ਹੋਣ। ਚੌਥੇ ਦਿਨ ਮੋਮਬੱਤੀ ਬਾਲ ਕੇ ਉਹ ਦੱਖਣ ਦਿਸ਼ਾ ਵੱਲ ਨੂੰ ਤੁਰ ਪੈਂਦਾ ਆ। ਜਿੱਥੇ ਮੋਮਬੱਤੀ ਬੁਝਦੀ ਆ, ਉੱਥੋਂ ਉਹ ਜ਼ਮੀਨ ਪੱਟਦਾ ਆ ਤੇ ਥੱਲੇ ਇੱਕ ਤਹਿਖਾਨਾ ਜਿਹਾ ਉਹਨੂੰ ਦਿਖਾਈ ਦਿੰਦਾ ਆ, ਉਹਦੇ ਵਿੱਚ ਵੜ ਜਾਂਦਾ। ਉਹਨੂੰ ਲੱਗਦਾ ਕਿ ਇੱਥੇ ਬਹੁਤ ਵੱਡਾ ਖਜ਼ਾਨਾ ਜਿਹੜਾ ਛੁਪਿਆ ਹੋਇਆ। ਵਿੱਚ ਜਾਂਦਾ ਆ, ਕਾਫੀ ਗਹਿਰੀ ਗੁਫਾ ਵਾਂਗਰ ਹੁੰਦੀ ਆ। ਉੱਥੇ ਇੱਕ ਬੰਦਾ ਖੜ੍ਹਾ ਹੁੰਦਾ। ਉਹਨੇ ਇੱਕ ਥੰਮੀ ਦੇ ਥੱਲੇ ਜਿਹੜਾ ਆਪਣਾ ਸਿਰ ਦਿੱਤਾ ਹੁੰਦਾ। ਉਹ ਕਹਿੰਦਾ, ਆ ਜਾ, ਆ ਮਾੜਾ ਜਿਹਾ ਮੇਰੇ ਥੈਂ 'ਤੇ, ਮੇਰੇ ਮਤਲਬ ਕਿ ਇਸ ਥੰਮੀ ਦੇ ਥੱਲੇ ਮਾੜਾ ਜਿਹਾ ਸਿਰ ਦੇਈਂ, ਬਾਕੀ ਮੈਂ ਤੈਨੂੰ ਦੱਸਦਾ ਵੀ ਕੀ ਕਰਨਾ ਆ। ਇਹ ਝਿਜਕਦਾ ਹੋਇਆ ਉਹਦੀ ਥੰਮੀ ਦੇ ਥੱਲੇ ਸਿਰ ਦੇ ਦਿੰਦਾ ਆ ਤੇ ਉਹ ਬੰਦਾ ਬਾਹਰ ਨਿਕਲ ਕੇ ਉੱਥੋਂ ਉਹਨੂੰ ਕਹਿੰਦਾ ਆ, ਕਹਿੰਦਾ ਮੈਂ ਤੈਨੂੰ ਹੀ ਉਡੀਕਦਾ ਸੀਗਾ। ਕਹਿੰਦਾ ਮੈਂ ਵੀ ਇੱਦਾਂ ਹੀ ਆਇਆ ਸੀਗਾ, ਮੈਂ ਵੀ ਇੱਥੇ ਇੱਦਾਂ ਹੀ ਫਸਿਆ ਸੀ ਤੇ ਕਿਸੇ ਨੇ ਮੈਨੂੰ ਇੱਥੇ ਖੜ੍ਹਾ ਕਰ ਦਿੱਤਾ ਸੀਗਾ। ਜੇ ਥੰਮੀ ਦੇ ਥੱਲਿਓਂ ਸਿਰ ਕੱਢਿਆ, ਉੱਪਰੋਂ ਆਹ ਡਿੱਗ ਪੈਣਾ ਸਭ ਕੁਛ, ਤੈਂ ਮਰ ਜਾਣਾ। ਇਸ ਕਰਕੇ ਇੱਥੇ ਖੜ੍ਹਾ ਰਹੀਂ, ਕੋਈ ਤੇਰੇ ਵਰਗਾ ਲਾਲਚੀ ਹੋਰ ਆਊਗਾ, ਤੈਨੂੰ ਕੱਢ ਲਊਗਾ।
ਸੋ ਕਹਿਣ ਦਾ ਮਤਲਬ, ਜਿਹੜਾ ਲਾਲਚ ਆ ਸਾਨੂੰ ਬਹੁਤ ਬੁਰੇ ਕੰਮ, ਮਤਲਬ ਕਿ ਕਿਤੇ ਦੇ ਕਿਤੇ ਲੈ ਜਾਂਦਾ ਆ। ਹਾਲਾਂਕਿ ਜੇ ਸਬਰ ਕਰਨਾ ਹੁੰਦਾ, ਉਹਨੇ ਪਹਿਲੇ ਖਜ਼ਾਨਿਆਂ ਦੇ ਨਾਲ ਕਰ ਸਕਦਾ ਸੀਗਾ, ਪਹਿਲੇ ਦਿਨ ਦੀਆਂ ਜਿਹੜੀਆਂ ਚਾਂਦੀ ਦੀਆਂ ਮੋਹਰਾਂ ਦੇ ਨਾਲ ਉਹ ਜ਼ਿੰਦਗੀ ਗੁਜ਼ਾਰ ਸਕਦਾ ਸੀ, ਪਰ ਨਹੀਂ, ਲਾਲਚ ਉਹਨੂੰ ਇਸ ਥਾਂ ਦੇ ਉੱਤੇ ਲਿਆਇਆ। ਕਹਿਣ ਦਾ ਮਤਲਬ ਕਿ ਅਸੀਂ ਲਾਲਚ ਵਸ ਹੋ ਕੇ ਜਿਹੜਾ ਉਹ ਗਾਹਾਂ ਤੇ ਗਾਹਾਂ ਫਸ ਜਾਂਦੇ ਹਾਂ ਅਤੇ ਬੰਦਾ ਉੱਥੇ ਜੋਗਾ ਹੀ ਰਹਿ ਜਾਂਦਾ ਆ। ਵਿਦੇਸ਼ਾਂ ਦੇ ਵਿੱਚ ਜਾ ਕੇ ਜਿਹੜੇ ਆ ਉਹ ਸਾਡੇ ਭੈਣ ਭਰਾ ਕਈ ਵਾਰ ਵਧੀਆ ਹੁੰਦੇ, ਕਈ ਵਾਰ ਜਿਹੜੇ ਉਹ ਫਸਿਆ ਮਹਿਸੂਸ ਕਰਦੇ ਹੋਣੇ। ਜਾਏ ਬਾਬਾ ਸੀਚੇਵਾਲ ਨੇ ਜਿਹੜੀਆਂ ਚਾਰ ਕੁੜੀਆਂ ਓਮਾਨ ਤੋਂ ਛੁਡਾ ਕੇ ਲਿਆਂਦੀਆਂ, ਉਹਦੇ ਵਿੱਚੋਂ ਇੱਕ ਕੁੜੀ ਦੱਸਦੀ ਆ ਕਿ ਮੈਂ ਤਾਂ 1.5 ਸਾਲ ਪਹਿਲਾਂ ਹਲੇ ਇੱਥੇ ਹੀ ਸੀ, ਮੇਰੀ ਰਿਸ਼ਤੇਦਾਰ, ਮੇਰੀ ਕਜ਼ਨ ਨੇ ਮੈਨੂੰ ਉੱਥੇ ਬੁਲਾਇਆ ਸੀ ਅਤੇ ਮੈਂ ਉੱਥੇ ਚਲ ਗਈ, ਉਹ ਆਪ ਇੱਧਰ ਨੂੰ ਆ ਗਈ ਅਤੇ ਮੈਨੂੰ ਉੱਥੇ ਫਸਾ ਤਾ। ਉਹ ਕੀ ਕਰਦੇ ਆ ਕਿ ਪੈਸੇ ਲਏ ਹੁੰਦੇ ਏਜੰਟਾਂ ਨੇ, ਉੱਥੇ ਜਾ ਕੇ ਉਹਨਾਂ ਨੂੰ ਦਿੱਤੇ ਹੁੰਦੇ ਆ, ਲੱਖਾਂ ਦੇ ਸੌਦੇ ਹੋਏ ਹੁੰਦੇ ਆ ਅਤੇ ਅਗਲੇ ਛੱਡਦੇ ਨਹੀਂ ਥੋੜ੍ਹੇ ਕੀਤੇ। ਇੱਕੋ ਹੀ ਸ਼ਰਤ ਹੁੰਦੀ ਆ ਕਿ ਆਪਣੇ ਥਾਂ 'ਤੇ ਕੋਈ ਹੋਰ ਜਿਹੜੀ ਆ ਉਹ ਇੱਥੇ ਲੈ ਆ, ਫਿਰ ਨਹੀਂ ਤਾਂ ਤੈਨੂੰ ਇੰਨੇ ਪੈਸੇ ਜਿਹੜੇ ਸਾਡੇ ਵਾਪਸ ਕਰਨੇ ਪਊਗੇ, ਨਹੀਂ ਤਾਂ ਆਪਣੀ ਜਗ੍ਹਾ 'ਤੇ ਕੋਈ ਹੋਰ ਲਿਆ ਦੇ, ਫਿਰ ਜਿਹੜੀ ਆ ਉਹ ਤੂੰ ਜਾ ਸਕਦੀ ਆ। ਇੱਦਾਂ ਉਸ ਕੁੜੀ ਨੇ, ਉਹਦੀ ਕਜ਼ਨ ਨੇ ਕੀਤਾ ਅਤੇ ਉਹਨੂੰ ਸੱਦ ਲਿਆ ਅਤੇ ਆਪ ਉਹ ਆ ਗਈ, ਉਹਨੂੰ ਫਸਾ ਤਾ ਉੱਥੇ। ਹੁਣ ਬਾਬੇ ਸੀਚੇਵਾਲ ਨੇ ਉਹਨਾਂ ਨੂੰ ਛੁਡਾ ਕੇ ਇੰਡੀਆ ਲਿਆਂਦਾ। ਲਾਲਚ ਵਸ ਹੁਣ ਇਹਨੂੰ ਵੀ ਪਤਾ ਹੈ, ਇਸ ਕੁੜੀ ਨੂੰ ਵੀ, ਇਹਨੇ ਕਦੇ ਸੋਚਿਆ ਹੀ ਨਹੀਂ, ਨਾ ਉੱਥੇ ਦਾ ਕੋਈ ਨਕਸ਼ਾ, ਨਾ ਮੈਪ ਗਾਈਡ, ਨਾ ਕੁਛ ਵੀ, ਨਾ ਉੱਥੇ ਬਾਰੇ ਪੜ੍ਹਿਆ, ਸਿਰਫ ਉਹਦੇ ਕਹਿਣ ਦੇ ਉੱਤੇ ਉਹ ਜਿਹੜੀ ਆ ਉਸ ਦੇਸ਼ ਦੇ ਵਿੱਚ ਆ ਕੇ ਉਹਨਾਂ ਥਾਂ ਦੇ ਉੱਤੇ ਫਸ ਗਈ। ਸੋ ਕਹਿਣ ਦਾ ਨਤੀਜਾ ਤਾਂ ਮਤਲਬ ਕਿ ਇਹੀ ਹੁੰਦਾ ਹੈ ਕਿ ਅਸੀਂ ਜਿਹੜਾ ਲਾਲਚ ਆਪਣਾ ਜਿਹੜਾ ਅੰਦਰ ਸਾਡੇ ਪੰਜ ਜਿਹੜੇ ਇਹ ਹੁੰਦੇ ਆ, ਅਵਗੁਣ ਹੁੰਦੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਲੋਭ ਜਿਹੜਾ ਇਹ ਸਾਨੂੰ ਮਾਰ ਲੈਂਦਾ। ਵੈਸੇ ਹਰੇਕ ਚੀਜ਼ ਜਿਹੜੀ ਆ ਉਹ ਸਾਨੂੰ ਨੁਕਸਾਨ ਕਰਦੀ ਆ। ਲਾਲਚ ਜਿਹੜਾ, ਅੱਜ ਮੈਂ ਲਾਲਚ ਦੀ ਗੱਲ ਕਰ ਰਿਹਾ, ਲਾਲਚ ਸਾਨੂੰ ਕਿਤੇ ਨਾ ਕਿਤੇ ਫਸਾ ਦਿੰਦਾ। ਇਸ ਕਰਕੇ ਸਬਰ ਕਰਨਾ ਸਿੱਖੀਏ, ਜਿੰਨਾ ਹੈਗਾ ਉਹਦੇ ਵਿੱਚ ਜੀਣਾ ਸਿੱਖੀਏ। ਹਾਂ, ਜੇ ਕਰਨਾ ਜੋ ਉਹਦੇ ਬਾਰੇ ਮਤਲਬ ਕਿ ਸਹੀ ਸਾਰਾ ਤੁਸੀਂ ਕਰ ਲਓ, ਫਿਰ ਫੈਸਲਾ ਲਓ।
ਸੋਚੋ, ਵਿਚਾਰੋ, ਸਾਰੇ ਪਹਿਲੂ ਉਹਦੇ ਦੇਖੋ, ਫੈਸਲਾ ਲਓ, ਵਧੀਆ ਕੰਮ, ਵਧੀਆ ਸਭ ਕੁਛ ਹੋਵੇ ਫਿਰ ਤਾਂ ਕਰੋ, ਮਿਹਨਤ ਕਰੋ, ਕਮਾਈ ਕਰੋ, ਪੈਸਾ ਕਮਾਓ, ਪਰ ਇਹ ਨਹੀਂ ਕਿ ਲਾਲਚ ਵਸ ਹੋ ਕੇ ਖਜ਼ਾਨਾ ਮਿਲਦਾ ਜੀ ਉੱਥੋਂ ਇੱਦਾਂ, ਅਤੇ ਅਸੀਂ ਜਿਹੜਾ ਉਹ ਥੰਮੀਆਂ ਦੇ ਥੱਲੇ ਸਿਰ ਦੇ ਕੇ ਫਸ ਜਾਂਦੇ ਹਾਂ, ਸਾਰੀ ਜ਼ਿੰਦਗੀ ਮੁੜ ਕੇ ਨਿਕਲ ਨਹੀਂ ਸਕਦੇ। ਅਤੇ ਉਹ ਮਿੱਠੀਆਂ ਜੇਲ੍ਹਾਂ ਜਿਹੜੀਆਂ ਉਹ ਹਮੇਸ਼ਾ ਸਾਨੂੰ ਉੱਥੇ ਫਸਾਈ ਰੱਖਦੀਆਂ, ਅਤੇ ਇੱਧਰਲੇ ਇੱਧਰ ਰਹਿ ਜਾਂਦੇ ਅਤੇ ਉੱਧਰਲੇ ਉੱਧਰ ਫਸੇ ਰਹਿੰਦੇ ਆ। ਲਾਲਚ 'ਤੇ ਕੰਟਰੋਲ। Thank you.